ਦੇਰ ਰਾਤ ਹੋਇਆ ਜ਼ਬਰਦਸਤ ਹੰਗਾਮਾ, ਨਿਹੰਗ ਸਿੰਘਾਂ ਦਾ ਪੁਲਿਸ ਵਾਲਿਆਂ ਦੇ ਨਾਲ ਪੈ ਗਿਆ ਪੰਗਾ।
ਸਾਰਿਆਂ ਵਾਸਤੇ ਸਾਂਝਾ ਵਾ। ਸਾਂਝਾ ਕਾਨੂੰਨ ਗੋਲੀ ਮਾਰਦੇ, ਮੈਂ ਖਾਣ ਨੂੰ ਤਿਆਰ ਹਾਂ। ਕਾਨੂੰਨ ਗੋਲੀ ਮਾਰਦੇ ਸਾਨੂੰ, ਮੈਂ ਚੈਲੰਜ ਕਰਦਾ ਵਾਂ, ਨਿਹੰਗ ਸਿੰਘ ਫੌਜ ਆ, ਕਾਨੂੰਨ ਆ ਤੋਪਾ ਵੀਰ ਤੇ ਮੈਂ ਸਹਿਣ ਨੂੰ ਤਿਆਰ ਆ। ਇਹ ਕਿਹੋ ਜਿਹਾ ਕਾਨੂੰਨ ਆ? ਜੇ ਇਹ ਕਾਨੂੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ, ਨਿਹੰਗ ਸਿੰਘ ਫੌਜ ਪਹਿਲਾਂ ਆਈ, ਕਾਨੂੰਨ ਪਹਿਲਾਂ ਆਇਆ ਵਾ।
ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
Live Punjabi Tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਟੋਚੀਆ। ਦੇਰ ਰਾਤ ਨਿਹੰਗ ਸਿੰਘ ਤੇ ਪੁਲਿਸ ਵਾਲੇ ਆਮੋ ਸਾਹਮਣੇ ਨਜ਼ਰ ਆਏ ਨੇ। ਮਾਮਲਾ ਬਟਾਲਾ ਤੋਂ ਸਾਹਮਣੇ ਆਇਆ। ਬਟਾਲਾ ਦੇ ਗਾਂਧੀ ਚੌਂਕ ਵਿਖੇ ਨਿਹੰਗ ਸਿੰਘਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਕਿਹਾ ਜਾ ਰਿਹਾ ਸੀ ਕਿ ਪੁਲਿਸ ਵਾਲੇ ਉਹਨਾਂ ਦੇ ਨਾਲ ਗੁੰਡਾਗਰਦੀ ਕਰ ਰਹੇ ਨੇ। ਇਲਜ਼ਾਮ ਜਿਹੜੇ ਨੇ ਨਿਹੰਗ ਸਿੰਘਾਂ ਦੇ ਵੱਲੋਂ ਲਗਾਏ ਗਏ ਨੇ। ਤਾਂ ਦੇਰ ਰਾਤ ਬਟਾਲਾ ਦੇ ਗਾਂਧੀ ਚੌਂਕ ਵਿਖੇ ਜ਼ਬਰਦਸਤ ਹੰਗਾਮਾ ਹੋਇਆ ਹੈ। ਇਸ ਦੌਰਾਨ ਪੁਲਿਸ ਵਾਲਿਆਂ ਦੇ ਨਾਲ ਨਿਹੰਗ ਸਿੰਘਾਂ ਦੀ ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆਈ ਹੈ, ਪਰ ਇਸ ਦੌਰਾਨ ਹੀ ਪਤਾ ਲੱਗਿਆ ਹੈ ਕਿ ਪੁਲਿਸ ਵਾਲਿਆਂ ਦੇ ਵੱਲੋਂ ਰੋਕਿਆ ਜਾ ਰਿਹਾ ਸੀਗਾ ਨਿਹੰਗ ਸਿੰਘਾਂ ਨੂੰ ਅਤੇ ਲਾਇਸੈਂਸ ਦਾ ਜਦੋਂ ਪੁੱਛਿਆ ਗਿਆ ਤਾਂ ਨਿਹੰਗ ਸਿੰਘਾਂ ਦੇ ਕੋਲੋਂ ਲਾਇਸੈਂਸ ਨਾ ਮਿਲਣ ਦੇ ਚੱਲਦੇ ਉਹਨਾਂ ਦਾ ਚਲਾਨ ਕੱਟਿਆ ਜਾਂਦਾ, ਜਿਸ ਤੋਂ ਬਾਅਦ ਨਿਹੰਗ ਸਿੰਘ ਭੜਕ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਉੱਥੇ ਹੀ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਪਰ ਉੱਥੇ ਹੀ ਦੂਜੇ ਪਾਸੇ ਨਿਹੰਗ ਸਿੰਘਾਂ ਦਾ ਇਹ ਕਹਿਣਾ ਹੈ ਕਿ ਸਾਡੇ ਕੋਲ ਲਾਇਸੈਂਸ ਤਾਂ ਨਹੀਂ ਸੀ, ਪਰ ਅਸੀਂ ਪੁਲਿਸ ਵਾਲਿਆਂ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਜਾਣ ਦਿੱਤਾ ਜਾਵੇ ਅਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਬਾਰ-ਬਾਰ ਬੇਨਤੀ ਕਰਨ ਤੋਂ ਬਾਅਦ ਵੀ ਪੁਲਿਸ ਵਾਲਿਆਂ ਦੇ ਵੱਲੋਂ ਉਹਨਾਂ ਸਾਰਿਆਂ ਦਾ ਚਲਾਨ ਜਿਹੜਾ ਸੀ ਉਹ ਕੱਟ ਦਿੱਤਾ ਗਿਆ, ਜਿਸ ਤੋਂ ਬਾਅਦ ਸਾਨੂੰ ਧਰਨਾ ਪ੍ਰਦਰਸ਼ਨ ਕਰਨਾ ਪਿਆ। ਤਾਂ ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਦੱਸ ਦਿਓ ਆਪਣਾ।
ਭਾਨ ਸਿੰਘ ਆ ਮੇਰਾ ਨਾਮ।
ਕਿੱਥੋਂ ਆਏ ਹੋ?
ਅਸੀਂ ਕੋਟਲੀ ਭਾਨ ਸਿੰਘ ਤੋਂ ਆਏ ਹਾਂ।
ਤੁਹਾਡੇ ਕੀ ਲੱਗਦੇ ਨੇ?
ਕੌਣ? ਇਹ ਮੇਰੇ ਬੱਚੇ ਨੇ।
ਅੱਛਾ, ਕੀ ਗੱਲ ਹੋਈ ਸਾਰੀ?
ਗੱਲ ਹੋਈ ਆ ਵੀ ਇੱਥੋਂ ਅਜੇ ਐਸਐਚਓ ਕੋਲ ਅਸੀਂ ਮੋਟਰਸਾਈਕਲ ਛਡਾ ਕੇ ਅਜੇ ਹੁਣੇ ਖੜਿਆ ਕੁਲਵੰਤ ਸਿੰਘ ਕੋਲ, ਤੇ ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਇਹ ਗੱਲ ਕੀਤੀ ਆ ਵੀ ਇੱਥੇ ਮੁੰਡੇ ਨੂੰ ਉਹ ਚਾਬੀ ਗਵਾਚ ਗਈ। ਕੁਲਵੰਤ ਸਿੰਘ ਆਂਦਾ ਜੇ ਤੁਸੀਂ ਚਾਬੀ ਨਵੀਂ ਪਵਾ ਲਓ, ਤੇ ਅਸੀਂ ਇਹ ਮੁੰਡਿਆਂ ਨੂੰ ਮੈਂ ਭੇਜਿਆ, ਮੈਂ ਜਾ ਚਾਬੀ ਨਵੀਂ ਪਵਾ ਲਓ, ਜੇ ਉਹਨਾਂ ਕੋਲ ਗਵਾਚ ਗਈ ਆ ਤਾਂ ਕੋਈ ਗੱਲ ਨਹੀਂ ਗੀ, ਅਸੀਂ ਪੈਸੇ ਦੇ ਕੇ ਜਾ।
ਬਾਬਾ ਜੀ, ਅਸੀਂ ਸਾਡੇ ਤਾਂ ਮੰਨਦੇ ਆਰਸੀ ਦਿੱਤੀ ਜਾਵੇ, ਨਿਹੰਗ ਸਿੰਘਾਂ ਦਾ ਕੋਈ ਚਲਾਨ ਕਰ ਸਕਦਾ?
ਅੱਛਾ,
ਅਸੀਂ ਉਹ ਚਾਬੀ ਮੁੰਡਾ ਪਵਾਉਣ ਆਇਆ, ਇੱਥੇ ਆ ਕੇ ਮੁੰਡੇ ਸਾਡੇ ਆਏ ਆ ਤੇ ਇਹਨਾਂ ਨੇ ਆ ਕੇ ਚਲਾਨ ਕਰਤਾ।
ਸਵੇਰੇ ਅਸੀਂ ਦੋ ਹਜ਼ਾਰ ਰੁਪਏ ਦੇ ਮੁਨਸ਼ੀ ਨੂੰ ਦੇ ਕੇ ਆਏ ਆ।
ਹੈਂ?
ਕਰੋ ਗੱਲ ਆਪਣਾ ਕਾਹਦਾ ਦਿੱਤਾ ਇਹਦਾ ਖਾਣਾ ਨਹੀਂ ਦਿੰਦੇ।
ਨਹੀਂ, ਚਲਾਨ ਸਹੀ ਬਣਦਾ ਸੀਗਾ, ਨਹੀਂ ਬਣਦਾ ਸੀਗਾ?
ਨਹੀਂ ਬਣਦਾ, ਨਿਹੰਗ ਸਿੰਘ ਦਾ ਬਣਦਾ ਨਹੀਂ।
ਨਹੀਂ, ਲਾਇਸੈਂਸ ਤੇ ਜ਼ਰੂਰੀ ਹੈ ਨਾ।
ਹਾਂਜੀ
ਅਸੀਂ ਤੇ ਮੰਨਦੇ ਆ।
ਕੁੜੀ ਕੁੜੀ ਲਾਇਸੈਂਸ ਤੇ ਜ਼ਰੂਰੀ ਸੀਗਾ।
ਹਾਂਜੀ।
ਤੇ ਬਾਕੀ ਇਹ ਗੱਲ ਹੈ, ਜਿੰਨਾ ਚਿਰ ਸਾਡਾ ਐਮਐਲਏ ਨਹੀਂ ਆਉਂਦਾ, ਓਨਾ ਚਿਰ ਸਾਡਾ ਕੋਈ ਫੈਸਲਾ ਨਹੀਂ ਆ।
ਨਹੀਂ ਨਹੀਂ, ਜੇ ਤੁਹਾਡਾ ਚਲਾਨ ਕੱਟਿਆ ਗਿਆ ਵਾ, ਲਾਇਸੈਂਸ ਦਾ ਨਹੀਂ ਕੱਟਿਆ ਗਿਆ ਨਾ, ਲਾਇਸੈਂਸ ਹੈ ਨਹੀਂਗਾ।
ਹਾਂਜੀ। ਹਾਂਜੀ।
ਫਿਰ ਵੀ ਇੱਕ ਜੇ ਆਪਾਂ ਕਾਨੂੰਨ ਦੇ ਤੌਰ ਤੇ ਗੱਲ ਕਰੀਏ, ਲਾਇਸੈਂਸ ਤੁਹਾਡੇ ਕੋਲ ਨਹੀਂਗਾ ਤੇ ਚਾਹੀਦਾ।
ਪਰ ਪਰ ਨਿਹੰਗ ਸਿੰਘ ਨਿਹੰਗਾ ਸਿੰਘਾਂ ਤੋਂ ਵਿੱਚੋਂ ਹੈਗਾ ਨਹੀਂ ਨਾ, ਨਿਹੰਗ ਸਿੰਘ ਤੋਂ ਸਾਡੇ ਕੋਲ ਲਾਇਸੈਂਸ ਬਣਿਆ ਪਿਆ।
ਭਾਈ ਸਾਹਿਬ, ਜੇ ਕੋਈ ਐਕਸੀਡੈਂਟ ਹੋ ਜਾਂਦਾ, ਉਹਦੇ ਤੇ ਲਾਇਸੈਂਸ ਜ਼ਰੂਰੀ ਹੈ।
ਹਾਂਜੀ, ਲਾਇਸੈਂਸ ਸਾਡੇ ਕੋਲ ਹੈਗਾ।
ਫਿਰ ਲ- ਫਿਰ ਚਲਾਨ ਕੱਟ ਨਹੀਂ ਸਕਦੇ
ਸਿੰਘ
ਸਾਡੇ
ਤੁਹਾਡੇ ਕੋਲ ਹੈਗਾ
ਸਿੰਘਾਂ ਦਾ ਹੈਗਾ ਵਾ।
ਕੋਲ ਦਲ ਪੰਥ ਦਾ ਵਾ, ਗੱਡੀਆਂ ਦਾ ਲਾਇਸੈਂਸ। ਆਏ ਇਹਨਾਂ ਨੂੰ ਇਹ ਵੀ ਕਿਹਾ ਵੀ ਇਹ ਬਣਾ ਲਾਂਗੇ।
ਹਾਂ, ਲਾ ਲਾ ਲਓ ਬੈਠਾ ਬੈਠ।
ਗੱਲ ਜੀ, ਇੱਥੇ ਪੀਸੀਆਰ ਪੀਸੀਆਰ ਦੇ ਮੁਲਾਜ਼ਮਾਂ ਨੇ ਨਾਕਾ ਲਾਇਆ ਸੀ ਜੀ। ਵਹੀਕਲ ਚੈਕਿੰਗ ਹੋ ਰਹੀ ਸੀ ਘੱਲੂਘਾਰੇ ਕਰਕੇ ਜੀ। ਇਹਨਾਂ ਨੂੰ ਮੋਟਰਸਾਈਕਲ ਤੇ ਆਉਂਦਿਆਂ ਨੂੰ ਦੋਵਾਂ ਨੂੰ ਡੱਕਿਆ ਜੀ ਉਹਨਾਂ ਨੇ। ਇਹਨਾਂ ਨੂੰ ਕਿਹਾ ਡਾਕੂਮੈਂਟ ਦਿਖਾਓ। ਇਹਨਾਂ ਦੇ ਕੋਲ ਡਾਕੂਮੈਂਟ ਆਰਸੀ ਹੀ ਕੱਲੀ, ਨਾ ਕੋਈ ਇੰਸ਼ੋਰੈਂਸ ਸੀ, ਨਾ ਪੋਲੂਸ਼ਨ।
ਹਾਂ, ਅਸੀਂ ਨੂੰ ਨਸ਼ੋਰ ਵੀ ਹੈਗੀ ਆ।
ਇਹਨਾਂ ਕੋਲ ਲਾਇਸੈਂਸ ਮੰਗਿਆ ਕਿ ਲਾਇਸੈਂਸ ਦਿਖਾਓ ਆਪਣਾ ਡਰਾਈਵਿੰਗ ਲਾਇਸੈਂਸ। ਉਹ ਇਹਨਾਂ ਕੋਲ ਕਹਿੰਦੇ ਵੀ ਸਾਡੇ ਕੋਲ ਹੈ ਨਹੀਂ ਆ, ਸਾਡੇ ਕੋਲ ਨਿਹੰਗ ਸਿੰਘਾਂ ਦਾ ਹੁੰਦਾ ਆ, ਅਸੀਂ ਲਾਇਸੈਂਸ ਨਹੀਂ ਰੱਖਦੇ। ਉਹ ਫਿਰ ਮੁਲਾਜ਼ਮਾਂ ਨੇ ਇਹਨਾਂ ਦਾ, ਜਿਨ੍ਹਾਂ ਨੇ ਨਾਕਾ ਮੁੰਡਿਆਂ ਨੇ ਲਾਇਆ ਸੀ ਪੀਸੀਆਰ ਦੇ, ਉਹਨਾਂ ਨੇ ਇਹਨਾਂ ਦਾ ਚਲਾਨ ਕਰਤਾ ਜੀ ਲਾਇਸੈਂਸ ਦਾ। ਤੇ ਜੋ ਕਾਨੂੰਨੀ ਤੌਰ ਤੇ ਜਿਹੜਾ ਸਹੀ ਆ, ਜਦੋਂ ਲਾਇਸੈਂਸ ਹੈ ਨਹੀਂ ਆ, ਲਾਇਸੈਂਸ ਜ਼ਰੂਰੀ ਆ, ਤੇ ਲਾਇਸੈਂਸ ਦਾ ਚਲਾਨ ਕੀਤਾ ਜੀ ਇਹਨਾਂ ਦਾ।
ਇੱਕ ਗੱਲ ਕੋਈ ਕਹਿਣ ਡਿਆ ਵੀ ਦੋ ਹਜ਼ਾਰ ਰੁਪਇਆ ਹੀ ਦੇ ਕੇ ਆਏ ਮੁੰਸ਼ੀ ਨੂੰ, ਪਤਾ ਨਹੀਂ।
ਉਹਦਾ ਉਹਦੇ ਬਾਰੇ ਨਹੀਂ ਸਾਨੂੰ ਪਤਾ ਜੀ। ਸਾਡਾ ਉਹ ਸਾਡਾ ਥਾਣੇ ਵਾਲਿਆਂ ਨਾਲ ਕੋਈ ਲਿੰਕ ਨਹੀਂ ਹੈ ਜੀ।
ਅਜੇ ਹੁਣ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਵਾ।
ਸਾਡਾ ਪੀਸੀਆਰ ਦਾ ਜਿਹੜਾ ਇਹ ਵੱਖਰਾ ਹੈ ਜੀ, ਪੀਸੀਆਰ ਵੱਖਰੀ ਹੁੰਦੀ ਆ, ਉਹਦਾ ਥਾਣੇ ਨਾਲ ਕੋਈ ਲਿੰਕ ਨਹੀਂ।
ਆਏ ਬਾਬਾ ਜੀ ਦੋ ਜਣੇ ਆਏ ਆ ਤੇ ਇਹਨਾਂ ਨੇ ਸਾਡਾ ਜਿਹੜਾ ਮੋਟਰਸਾਈਕਲ ਸਾਡੇ ਕੋਲ ਪਹਿਲਾਂ ਇਹਨਾਂ ਨੇ ਲਵਾਇਆ। ਅਸੀਂ ਮੋਟਰਸਾਈਕਲ ਲਾਤਾ, ਸਾਨੂੰ ਕਹਿੰਦੇ ਵੀ ਆਰਸੀ ਅਸੀਂ ਦੇਤੀ, ਜਿਹੜੇ ਸਾਡੇ ਕੋਲ ਕਾਗਜ਼ ਹੈਗੇ ਦੇਤੇ। ਕਹਿੰਦੇ ਲਾਇਸੈਂਸ, ਮੈਂ ਲਾਇਸੈਂਸ ਸਾਡੇ ਕੋਲ ਦਲ ਪੰਥ ਦਾ ਵਾ। ਆ ਬਕਾਇਦਾ ਥਾਣੇਦਾਰ ਸਾਹਿਬ ਖਲੋਤੇ, ਇਹਨਾਂ ਨੂੰ ਪੁੱਛ ਲਓ। ਅਸੀਂ ਇਹਨਾਂ ਨੂੰ ਦੇਤਾ ਕਿਉਂਕਿ ਲਾਇਸੈਂਸ ਦਲ ਪੰਥ ਦਾ ਸਾਡੇ ਕੋਲ ਹੁੰਦਾ ਵਾ, ਹੋਰ ਸਾਡੇ ਕੋਲ ਕੋਈ ਲਾਇਸੈਂਸ ਨਹੀਂ ਹੁੰਦਾ। ਦਲ ਪੰਥ ਦੀ ਫੌਜ ਘੋੜੇ ਦੀ ਫੌਜ ਆ, ਲਾਇਸੈਂਸ ਅਸੀਂ ਕੀ ਕਰਨੇ ਆ? ਇਹਨਾਂ ਨੂੰ ਹੀ ਦੱਸਿਆ। ਤੇ ਮੋਟਰਸਾਈਕਲ ਅਸੀਂ ਚਲਾਉਣੇ ਨਿਹੰਗਾ ਸਿੰਘ ਦਾ ਆਲ ਇੰਡੀਆ ਵਿੱਚ ਕਦੇ ਵੀ ਕਿਸੇ ਪੁਲਿਸ ਵਾਲੇ ਮੁਲਾਜ਼ਮ ਨੇ ਨਹੀਂ ਘੇਰਿਆ, ਕਿਉਂਕਿ ਨਿਹੰਗ ਸਿੰਘ ਜਿਹੜੀ ਫੌਜ ਹੈ, ਚੱਕਰਵਰਤੀ ਫੌਜ ਆ। ਗੁਰੂ ਨਾਨਕ ਦੇਵ ਮਹਾਰਾਜ ਚੱਕਰਵਰਤੀ ਰਹੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਚੱਕਰਵਰਤੀ ਰਹੇ ਆ। ਇਸ ਕਰਕੇ ਨਿਹੰਗਾ ਸਿੰਘਾਂ ਦਾ ਕੋਈ ਕੋਈ ਚਲਾਨ ਨਹੀਂ ਕਰ ਸਕਦਾ, ਕੋਈ ਕਾਨੂੰਨ ਇਹਨਾਂ ਨੂੰ ਰੋਕ ਟੋਕ ਨਹੀਂ ਕਰ ਸਕ- ਕਰ ਸਕਦਾ। ਕਾਨੂੰਨ ਹੈਗਾ ਵਾ, ਠੀਕ ਹੈ, ਸਰਕਾਰ ਹੈਗੀ ਆ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਰਕਾਰ ਆ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਰਕਾਰ ਆਈ ਆ ਤੇ ਇਹ ਸਰਕਾਰ ਆਈ ਆ ਨਾ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀਗੇ ਤੁਸੀਂ?
ਅਸੀਂ ਦੋ ਜਾਣੇ ਸੀਗੇ ਸਿਰਫ।
ਠੀਕ ਹੈ।
ਤੇ ਮੈਂ ਇਹਨਾਂ ਨੂੰ ਪਿਆਰ ਨਾਲ ਕਿਹਾ ਵੀ, ਤੇ ਬਾਬਾ ਜੀ ਇਹਨਾਂ ਨੇ ਅੱਗੋਂ ਬਾਣੇ ਦੀ ਟਿੱਪਣੀ ਕੀਤੀ, ਸਾਨੂੰ ਕਹਿੰਦੇ ਅੰਮ੍ਰਿਤ ਅਸੀਂ ਵੀ ਛਕਿਆ। ਬਾਬਾ ਜੀ ਇਹਨਾਂ ਦਾ ਅੰਮ੍ਰਿਤ ਪਜਾਮੇ ਵਾਲਾ ਛਕਿਆ। ਇਹ ਨਿਹੰਗ ਸਿੰਘ ਫੌਜ ਆ, ਤਿਆਰ ਬਰ ਤਿਆਰ ਹੈ।
ਤੇ ਜੇ ਆਪਾਂ ਕਾਨੂੰਨ ਦੀ ਗੱਲ ਕਰੀਏ ਤਾਂ ਕਾਨੂੰਨ ਦੇ ਵਿੱਚ ਲਾਇਸੈਂਸ ਬਹੁਤ ਹੀ ਜ਼ਰੂਰੀ ਆ, ਕੋਈ ਵੀ ਸ਼ਖਸ ਹੋਵੇ।
ਅਸੀਂ ਇਹਨਾਂ ਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਠੀਕ ਹੈ ਜੀ, ਸਾਨੂੰ ਪਤਾ ਨਹੀਂ ਦਲ ਪੰਥ ਦੀ ਫੌਜ ਹੈ, ਅਸੀਂ ਆਏ ਆ, ਅੱਗੇ ਤੋਂ ਬਣਾ ਲਵਾਂਗੇ। ਇਹਨੇ ਵਿੱਚ ਤੇ ਅਸੀਂ ਅਸੀਂ ਤੇ ਇਹਨਾਂ ਦੀ ਸ਼ਰਤਾਂ ਮੰਨਦੇ ਆ ਨਾ ਵੀ ਚਲੋ ਬਣਾ ਲਵਾਂਗੇ, ਪਰ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਇਹਨਾਂ ਨੇ ਚਲਾਨ ਕੱਟ ਕੇ ਸਾਡੇ ਹੱਥ ਦੇਤਾ। ਏਦਾਂ ਕੰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਪੂਰੇ ਵਰਲਡ ਨੂੰ, ਪੂਰੇ ਹਿੰਦੁਸਤਾਨ ਨੂੰ ਪਤਾ ਨਿਹੰਗ ਸਿੰਘ ਚੱਕਰਵਰਤੀ ਫੌਜ ਚੱਲਦਾ ਵੀ ਰਿਹਾ। ਪੰਜਵਾਂ ਤਖਤ ਬੁੱਢਾ ਦਲ ਆ ਸਾਡੇ ਕੋਲ।
ਇਹਨਾਂ ਨੂੰ ਇਹ ਜਿਹੜਾ ਕੰਮ ਸੀ ਉਹ ਨਹੀਂ ਕਰਨਾ ਚਾਹੀਦਾ। ਬੇਸ਼ੱਕ ਇਹ ਸਰਾਸਰ ਧੱਕਾ ਵਾ ਇਹ ਨਾ।
ਤੁਸੀਂ ਗੱਲ ਤੁਸੀਂ ਗੱਲ ਕੀਤੀ ਹੈ, ਪ੍ਰਸ਼ਾਸਨ ਨੇ ਕੀ ਕਹਿੰਦੇ ਆ?
ਅਸੀਂ ਬੈਠੇ ਆ ਇੱਥੇ, ਪ੍ਰਸ਼ਾਸਨ ਨਾਲ ਕਿਹਦੇ ਨਾਲ ਗੱਲ ਕਰੀਏ? ਇਹ ਆਏ ਨੇ, ਹੁਣ ਆਏ ਨੇ, ਇਹਨਾਂ ਨੂੰ ਅਸੀਂ ਬੁਲਾਇਆ, ਇਹ ਕਿਹਾ ਬੁਲਾਓ ਜਿਨ੍ਹਾਂ ਨੇ ਚਲਾਨ ਕੱਟਿਆ।
ਬਾਕੀ ਜਿੰਨਾ ਚਿਰ ਸਾਡੇ ਸ਼ਹਿਰੀ ਸਾਹਿਬ ਨਹੀਂ ਆਉਂਦੇ, ਓਨਾ ਚਿਰ ਕੋਈ ਗੱਲਬਾਤ ਨਹੀਂ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.